ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਪਿਓਰ ਐਚ ਐਫ ਦੇ ਤੁਹਾਨੂੰ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਤਿੰਨ ਗੱਭਣਾਂ ਗੀਆਂ ਤੇ ਇੱਕ ਹੈਗੀ ਪਹਿਲੇ ਨੰਬਰ ਤੇ ਸੂਈ ਵੀ। ਸਾਰੀਆਂ ਵਹਿੜਾਂ ਮੰਨ ਕੇ ਚੱਲੋ ਵੀ ਜਵਾਨੀ ਨਵਾਂ ਹਨ, ਦੂਜੇ ਕੁ ਸੂਏ ਦੇ ਲਗਭਗ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਪ੍ਰੀਤ, ਪਿੰਡ ਰਾਊ ਵਾਲਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਹੈ ਵੀਰੇ।
ਬਾਜੇਖਾਨੇ ਕਿੰਨੀ ਦੂਰ ਪੈ ਗਿਆ ਪਿੰਡ ਆਪਣਾ?
ਬਾਜੇਖਾਨੇ ਤੋਂ ਵੀਰੇ ਹੈਗਾ ਦੋ ਢਾਈ ਕਿਲੋਮੀਟਰ।
ਠੀਕ ਹੈ, ਢਾਈ ਤਿੰਨ ਕਿਲੋਮੀਟਰ, ਪਿੰਡ ਰਾਊ ਵਾਲਾ, ਜ਼ਿਲ੍ਹਾ ਪੈ ਗਿਆ ਫਰੀਦਕੋਟ।
ਰਾਊ ਵਾਲਾ ਵੀਰੇ। ਹਾਂਜੀ, ਜ਼ਿਲ੍ਹਾ ਫਰੀਦਕੋਟ ਆ ਵੀਰੇ।
ਤੇ ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ।
ਮੋਬਾਈਲ ਨੰਬਰ ਬੋਲਿਓ ਆਪਣੇ।
ਪਚਾਨਵੇਂ ਜ਼ੀਰੋ ਤੇਰਾਂ ਵੀਰੇ ਚੁਰਾਸੀ ਚਾਰ ਅਠਵੰਜਾ, ਤੇ ਇੱਕ ਨੰਬਰ ਹੋਰ ਆ ਉਨਾਨਵੇਂ ਛੇ ਅਠਾਸੀ ਚੁਹੱਤਰ ਛੇ ਸੌ ਚੁਹੱਤਰ,
ਉਨਾਨਵੇਂ ਛੇ ਅਠਾਸੀ ਚੁਹੱਤਰ ਛੇ ਸੌ ਚੁਹੱਤਰ।
ਚੁਹੱਤਰ ਛੇ ਸੌ ਚੁਹੱਤਰ। ਹਾਂਜੀ,
ਗਾਵਾਂ ਹਰ ਵਕਤ ਹੀ ਆਉਂਦੀਆਂ ਰਹਿੰਦੀਆਂ ਆਪਣੇ ਕੋਲ, ਤੇ ਜ਼ਿਆਦਾ ਪਰਪਸ ਆਪਣਾ ਗਾਵਾਂ ਤੇ ਹੀ ਹੈ।
ਹਰ ਵਕਤ ਵੀਰੇ। ਸਾਰਾ ਕੱਲੀਆਂ ਗਾਵਾਂ ਵੀਰੇ ਆਪਣੇ ਕੋਲੇ, ਬਰੀਡ ਵਾਲੀ ਐਚ ਐਫ ਹੀ ਵੀਰੇ।
ਠੀਕ ਹੈ, ਐਚ ਐਫ ਹੀ ਆਉਂਦੀ ਹੈ ਇਕੱਲੀ? ਠੀਕ ਹੈ, ਐਚ ਐਫ ਵੈੜ ਕਿਸੇ ਵੀਰ ਨੇ ਲੈਣੀ ਹੈ, ਜੇਕਰ ਇਹ ਇਹ ਵਹਿੜਾ ਵੀਰ ਦੇਖਣ ਆਉਂਦਾ, ਸੇਲ ਹੋ ਗਈਆਂ, ਤਾਂ ਬਾਅਦ ਚੋਂ ਵੀ ਕਾਲ ਕਰੇ ਤਾਂ ਪੱਲੇ ਗੱਲ ਪਊਗੀ।
ਹਾਂਜੀ ਵੀਰੇ, ਚੌਵੀ ਘੰਟੇ ਆਪਣੇ ਕੋਲ ਰਹਿੰਦੀਆਂ ਹੀ ਆ ਫਿਰ, ਪੰਜ ਚਾਰ ਪੱਕੀਆਂ ਰਹਿੰਦੀਆਂ ਰਹਿੰਦੀਆਂ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀਏ ਨੇ ਐਚ ਐਫ, ਇਹ ਕਿਹੜਾ ਸੂਆ ਬਾਈ ਜੀ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਵੀਰੇ, ਛੇ ਦੰਦ ਆ, ਕੱਲ ਸੂਈ ਆ ਦੁਪਹਿਰੇ ਦੋ ਢਾਈ ਵਜੇ।
ਠੀਕ ਹੈ,
ਇਸ ਵਕਤ ਹੁਣ ਚੌਵੀ ਪੱਚੀ ਕਿਲੋ ਬੌਲੀ ਤਿਆਰ ਆ। ਪਹਿਲਣ ਦਾ ਬਿਆਲੀ ਤੋਂ ਤਰਤਾਲੀ ਕਿਲੋ ਦਾ ਰਿਕਾਰਡ ਆ ਵੀਰੇ।
ਜੇਰ ਵਗੈਰਾ ਪ੍ਰੋਪਰ ਡਨ,
ਸਾਰੀ ਵੀਡੀਓ ਆਪਣੇ ਕੋਲੇ ਹੈਗੀ ਵੀਰੇ ਬਣੀ ਵੀ।
ਬੱਚਾ ਇਹਦੇ ਪਿੱਛੇ ਕੀ ਹੈ?
ਇਹ ਮੈਸੀ ਦੀ ਖੁਦ ਆ ਵੀਰੇ, ਤੇ ਅੱਗੇ ਇਹਦੇ ਲੱਗਿਆ ਹੋਇਆ ਸੀ ਗ੍ਰਿਫ ਦਾ ਸੈਕਟਰ ਸੀ ਮੈਨੂੰ, ਪਰ ਉਹ ਅੱਛਾ ਦੇ ਗਈ ਆ, ਉਹ ਮੇਲ ਕਾਫ ਆ ਗਿਆ ਵੀਰੇ।
ਠੀਕ ਹੈ, ਠੀਕ ਹੈ, ਬੱਚਾ ਆ ਗਿਆ ਮੇਲ ਕਾਫ। ਕਿਹੜਾ ਹੀ ਦੱਸਿਆ?
ਇਹ ਮੈਸੀ ਦੀ ਹੈ ਵੀਰੇ ਖੁਦ।
ਅਮੈਸੀ ਦੀ ਆਪ ਆ, ਦੰਦੋ ਸੇ ਦੰਦਾ।
ਹਾਂਜੀ, ਦੰਦੋਂ ਛੇ ਦੰਦ ਆ ਵੀਰੇ।
ਤੇ ਦੋ ਟਾਈਮ ਜੇਕਰ ਬੱਚਾ ਬਾਈ ਦੀ ਗੱਲ ਕਰੀਏ ਕਰਾ ਸਕਦੇ।
ਦੋ ਟਾਈਮ ਚੋਲੇ ਕੋਈ, ਛੇ ਟਾਈਮ ਚੋਲੇ ਕੋਈ, ਚਾਰ ਟਾਈਮ ਚੋਲੇ ਵੀਰੇ।
ਹੁਣ ਆਪਾਂ ਕਿੰਨਾ ਕਰਦੇ ਆ ਵਾਅਦਾ ਇਹਦਾ?
ਬਾਰਾਂ ਤਾਂ ਵੀਰੇ ਕਹਿੰਦੇ ਨਹੀਂ, ਪੰਤਾਲੀ ਤੋਂ ਪੰਜਾਹ ਦੇ ਵਿੱਚ ਚੱਲਣਾ ਬੈੜਾ।
ਹੁਣ ਸਟਾਰਟਿੰਗ ਕਿੰਨੀ ਹੈ ਇਸ ਵਕਤ?
ਹੁਣ ਪੱਚੀ ਕਿਲੋ ਤੋਂ ਆ ਵੀਰੇ,
ਕਹਿੰਦਾ ਵਾ ਜੇ ਕੋਈ ਵੀਰ ਮਿਲਣ ਲੱਗ ਗਿਆ, ਗਿਆਰਾਂ ਲੀਟਰ ਤੋਂ ਟਾਈਮ ਦਾ ਤਾਂ ਨਹੀਂ ਘਟਦਾ।
ਕੋਈ ਚੱਕਰ ਹੀ ਨਹੀਂ ਵੀਰੇ। ਮੈਂ ਨਾ ਵੀਰੇ ਕੋਈ ਚੋ ਕੇ ਲੈ ਜੇ, ਜੇ ਦੁੱਧ ਘੱਟ ਵੀ ਅੱਧਾ ਕਿਲੋ ਵੀ ਆਪਾਂ ਬੰਦੇ ਨੂੰ ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਠੀਕ ਹੈ, ਜਾਇਜ਼ ਗੱਲ ਆ।
ਹੋਰ ਦੱਸ,
ਤੇ ਚੋਣ ਚਵਾ ਚਾਰੇ ਥਾਂ ਦਾ ਇੱਕ ਨੰਬਰ ਆ।
ਇੱਕ ਨੰਬਰ ਵੀਰੇ, ਸੌ ਚੋਂ ਸੌ ਹੋਊਗੀ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਫੇਸ ਬਿਊਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ, ਪੂਰੀ ਵੱਡੀ ਉੱਚੀ ਲੰਬੀ ਰੇਲ ਦੇ ਡੱਬੇ ਜਿੱਡੀ ਵੈੜ ਆ। ਦੂਸਰਾ ਸੂਆ ਤਾਜੀ ਸੂਈ ਹੋਈ ਆ। ਸੋ ਇਹਦਾ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਾਡੀ ਸਟਰਕਚਰ ਵਗੈਰਾ ਪੂਰਾ ਚੰਗਾ ਸਾਫ ਸੁਥਰਾ, ਰਾਜੀ ਸੰਭੀ ਪਲੀ ਵੀ, ਤੇ ਟੈਗ ਵਗੈਰਾ ਸਾਰੇ ਪਏ। ਤੇ ਵੀਰੇ ਫਾਰਮ ਚੋਂ ਪਰਚੇਸ ਕਰੀ ਆਪਾਂ?
ਫਾਰਮ ਚੋਂ, ਫਾਰਮ ਚੋਂ ਵੀਰੇ, ਹਜੇ ਤੁਰਨਾ ਵੀ ਨਹੀਂ ਆਉਂਦਾ, ਠੀਕ ਆ, ਥਾਈ ਇੰਨਾ ਕਰੀ ਜਾਂਦੀ ਆ।
ਠੀਕ ਹੈ, ਠੀਕ ਹੈ। ਸੋ ਖੁੱਲੀ ਫਿਰਦੀ ਫਾਰਮ ਦੇ ਵਿੱਚੋਂ ਆਈ ਵੀ ਆ। ਜਿਹੜੇ ਵੀਰ ਕਹਿੰਦੇ ਕਿ ਆਪਾਂ ਪੰਤਾਲੀ ਪੰਜਾਹ ਦੇ ਨੀਅਰ ਅਬਾਊਟ ਵਾਲੀ ਵਹਿੜ ਲੈਣੀ ਆ, ਉਦਾਂ ਦੇ ਆਪਾਂ ਤੁਹਾਨੂੰ ਵਹਿੜ ਦਿਖਾਈ ਆ। ਸੋ ਸਾਈਨਿੰਗ ਵਗੈਰਾ ਚੈੱਕ ਕਰੋ ਤੇ ਬਾਡੀ ਸਟਰਕਚਰ ਵਗੈਰਾ ਫੁੱਲ ਬਰੀਡ ਦੇ ਵਿੱਚ ਆ।
ਆ ਫੇਸ ਕੁਆਲਿਟੀ ਵੇਖ ਵੀਰੇ ਵੱਛੀ ਦੀ।
ਠੀਕ ਹੈ, ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਇਹਦਾ ਦੋ ਲੱਖ ਤੋਂ ਸਟਾਰਟਿੰਗ ਆਪਣੇ ਕੋਲ, ਸਵਾ ਤੋਂ ਸਟਾਰਟਿੰਗ ਹੁੰਦੀ ਆ ਢਾਈ ਤਿੰਨ ਲੱਖ ਦਾ ਹੀਗਾ।
ਠੀਕ ਹੈ, ਇਹ ਲਗਭਗ ਦੋ ਦੇ ਨੀਅਰ ਅਬਾਊਟ ਆ ਜਾਊਗੀ।
ਹਾਂਜੀ,
ਠੀਕ ਹੈ, ਸੋ ਬਾਕੀ ਇਹ ਥਣ,
ਬਾਕੀ ਹਾਈਟ ਛੋਟੀ ਆ, ਹਾਈਟ ਵੀ ਫੁੱਲ ਆ ਵੀਰੇ,
ਠੀਕ ਹੈ, ਥਣ ਹਵਾਨਾ ਦੋਨੇ ਟਾਈਪ ਦਾ, ਚਾਹੇ ਮਸ਼ੀਨੀ ਚਵਾਈ ਕਰ ਲੇ।
ਜਿਵੇਂ ਮਰਜ਼ੀ ਕਰ ਲਈ ਵੀਰੇ। ਹਜੇ ਤਾਂ ਥੋੜੀ ਨਾ ਆਬਾਦੀ ਆ, ਜਿਹਨੇ ਆਬਾਦੀ ਲੈ ਗਈ ਥਣ ਇੰਨਾ ਕੀ ਰਹਿ ਜਾਣਾ।
ਠੀਕ ਹੈ, ਠੀਕ ਹੈ, ਲੈ ਚਲੋ ਅੰਦਰ ਨੂੰ। ਸੋ ਵੀਰੋ ਮਸ਼ੀਨੀ ਹੱਥੀ ਦੋਨੇ ਟਾਈਪ ਦਾ ਥਣ ਲੱਗਿਆ ਉਹ ਬੈਠ ਦੇ, ਤੇ ਕੱਦ ਕਾਠ ਪੂਰਾ ਫੁੱਲ ਹੋ ਗਿਆ, ਸ਼ਾਈਨਿੰਗ ਵਗੈਰਾ ਵੱਛੀ ਦੇ ਉੱਪਰ ਪੂਰੀ ਫੁੱਲ ਆ। ਜੈਨੂਅਨ ਦੂਜਾ ਸੂਆ ਬੈੜ ਸੂਈ ਹੋਈ ਆ, ਬੱਚਾ ਪਿੱਛੇ ਹੈਗਾ ਮੇਲ ਕਾਫ, ਗਲੈਕਸੀ ਦੇ ਸੀਮਨ ਦੀ ਵੀਰ ਦੱਸਦੇ ਆਪ ਆ। ਰੇਟ ਇਹਦਾ ਨੀਅਰ ਅਬਾਊਟ ਦੋ ਦੇ ਆਸ-ਪਾਸ ਚਲਾ ਗਿਆ।
ਚਾਹੇ ਕੋਈ ਦਸ ਸੂਏ ਝੋਲੇ ਵੀਰੇ, ਐਂ ਹੀ ਰਹਿਣਾ ਇਹਨੇ, ਤੇ
ਠੀਕ ਹੈ, ਹਵਾਨਾ ਦੀ ਆਪਾਂ ਗੱਲ ਕਰੀਏ ਫਿੱਟ ਫਾਟ ਜਮਾ ਆ ਉੱਪਰ ਆ ਹਨਾ ਖੁੱਚਾਂ ਤੋਂ।
ਸਾਰਾ ਫੈਟ ਹੀ ਰਹਿਣਾ ਵੀਰੇ, ਸਾਰਾ ਉੱਪਰ ਵੀਰੇ।
ਠੀਕ ਹੈ,
ਸਵੇਰ ਸੱਤ ਵਜੇ ਚਵਾਈ ਹੋਈ ਹੈ ਵੀਰੇ, ਕੋਈ ਟਾਈਮ ਤੋਂ ਟਾਈਮ ਝੋਲੇ ਬੰਦਾ।
ਠੀਕ ਹੈ, ਦੋ ਟਾਈਮ ਚਵਾ ਕੇ ਦੇਵਾਂਗੇ।
ਇੱਕ ਹੁੰਦਾ ਕਹਿਣ ਦਾ, ਕਹਿਣ ਦਾ ਨਹੀਂ ਆਪਣਾ
ਠੀਕ ਹੈ, ਕਹਿੰਦਾ ਭਾ ਮੰਨ ਕੇ ਚੱਲੇ ਜਿਹੜਾ ਵੀਰੇ ਤੇ ਪੇਮੈਂਟ ਲਾਊਗਾ ਪੰਤਾਲੀ ਕਿਲੋ ਦੀ ਆਸ ਲਾ ਕੇ ਇਹਨੂੰ ਖਰੀਦ ਸਕਦਾ।
ਵੀਰੇ, ਜੇ ਮਰਜ਼ੀ ਖਰੀਦ ਲੈ ਕੋਈ, ਚੋਣ ਵਾਲਾ ਹੋਵੇ, ਦੁੱਧ ਕਢਾਉਣ ਵਾਲਾ ਬੰਦਾ।
ਤੇ ਬਾਕੀ ਨਵਾਂ ਹਾਣਾ ਹਨਾ, ਜਿੰਨੀ ਮਰਜ਼ੀ ਜਨਰੇਸ਼ਨ ਤਿਆਰ ਕਰ ਲਈ ਅੱਗੇ ਆਪਾਂ ਇਹਦੇ ਤੋਂ।
ਹਾਂਜੀ, ਜਿੰਨੀਆਂ ਮਰਜ਼ੀ ਵੀਰੇ।
ਤੇ
ਬਾਕੀ ਕੋਈ ਹੈ ਮਾੜੇ ਧੀੜੇ ਫਾਰਮ ਦੀ ਨਹੀਂ, ਇਹਦੇ ਫਾਰਮ ਦੀਆਂ ਵਹਿੜਾਂ ਪਹਿਲਾਂ ਪਹਿਲਾਂ ਦੂਜਾ ਦੂਜਾ ਨੰਬਰ ਚੱਕਿਆ ਵਾ ਪੀਡੀਐਫ ਤੋਂ।
ਠੀਕ ਹੈ, ਠੀਕ ਹੈ, ਵੀ ਮੰਨ ਕੇ ਚੱਲ ਜਿਹੜਾ ਇਹਦੇ ਪੇਮੈਂਟ ਲਾਊਗਾ ਨਾਲ ਅੱਗਾ ਵਧਿਆ ਹੋਵੇ ਸੁਪਨੇ ਵੀ ਪੂਰੇ ਕਰ ਸਕਦੇ ਇਹਦੇ ਤੋਂ ਹਨਾ।
ਹਾਂਜੀ,
ਤੇ ਅੱਗੇ ਬਾਈ ਜੀ ਦੋ ਨੰਬਰ ਦੀ ਗੱਲ ਕਰੀਏ ਆਪਾਂ ਵੱਛੀ ਦੇ ਦੀ।
ਇਹ ਦੂਜਾ ਸੂਆ ਵੀਰੇ, ਇਹ ਛੇ ਦੰਦ ਆ, ਇਹਦੇ ਦਿਨ ਪਏ ਆ ਵੀਰੇ ਹਜੇ ਸੱਤ ਅੱਠ ਦਿਨ ਬਾਕੀ।
ਠੀਕ ਹੈ, ਠੀਕ ਹੈ, ਠੀਕ ਹੈ, ਹਫ
ਇਹਨੇ ਪਹਿਲੇ ਸੂਏ ਪਾਇਆ ਵੀਰੇ ਸਤਾਈ ਅਠਾਈ ਕਿਲੋ ਦੁੱਧ, ਪੈਂਤੀ ਛੱਤੀ ਕਿਲੋ ਵੀਰੇ ਖੁੱਲਾ ਚ ਪਾਊ
ਸਤਾਈ ਅਠਾਈ, ਇੱਕ ਹਫਤਾ ਪੈਂਡਿੰਗ ਆ ਤੇ ਤੀਹ ਤੋਂ ਪਾਰ ਚੱਲੂਗੀ ਇਹ
ਇੱਕ ਹਫ਼ਤਾ ਵੀਰੇ। ਕੱਢਿਆ ਵਾ ਬੱਤੀ ਕਿਲੋ, ਆਪਾਂ ਦੋ ਚਾਰ ਦਿਨ ਕਿਲੋ ਘੱਟ ਹੀ ਦੱਸ ਕੇ ਦੇਵਾਂਗੇ।
ਤੋਰੀ ਵਾਰ ਨਾਲ। ਸੋ ਫਿਰ ਦੂਜੇ ਨੰਬਰ ਤੇ ਆਪਣੀ ਵਹਿੜ ਦੇਖਦੇ ਪਏ, ਜੈਨੂਅਨ ਦੂਜਾ ਸੂਆ, ਪਹਿਲੇ ਸੂਏ ਤੀਹ ਤੋਂ ਅਬੱਬ ਚੱਲੀ ਵੀ, ਇਸ ਵਾਰ ਚੌਂਤੀ ਪੈਂਤੀ ਬੱਤੀ ਤੇਤੀ ਦੇ ਘਰਾਂ 'ਚ ਤੁਸੀਂ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਇੱਕ ਹਫਤਾ ਸੂਣ ਚ ਪੈਂਡਿੰਗ।
ਬੱਚੀ ਨੇ ਪੈਂਤੀ ਛੱਤੀ ਕਿਲੋ ਖੁੱਲਾ ਪਾਉਣਾ ਵੀਰੇ, ਪਰ ਆਪਾਂ ਘੱਟ ਦੱਸਾਂਗੇ ਅਗਲੇ ਨੂੰ।
ਠੀਕ ਹੈ, ਸੀਮਨ ਵਗੈਰਾ ਕਨਫਰਮ ਹੈਗਾ ਕੁਛ ਕਿਹੜਾ ਲੱਗਿਆ?
ਸਾਰਾ ਵੀਰੇ ਏ ਟੂ ਜ਼ੈਡ।
ਠੀਕ ਹੈ, ਸੋ ਬਾਇਓ ਡਾਟਾ ਵੀਰ ਕਹਿੰਦੇ ਆਪਾਂ ਸਾਰਾ ਦੇਵਾਂਗੇ। ਤੇ ਦੂਸਰਾ ਸੂਆ ਸੂਰੀ ਹੈ, ਇੱਕ ਹਫਤਾ ਸੂਣ ਦੇ ਵਿੱਚ ਪੈਂਡਿੰਗ ਪਿਆ ਤੇ ਨਵੇਂ ਹਾਣ ਦੇ ਵਿੱਚ ਆ ਗਈ, ਜੈਨੂਅਨ ਦੂਜਾ ਸੂਆ, ਦੰਦੋ ਜਵਾਨ ਆ ਹਨਾ।
ਦੰਦੋ ਵੀਰੇ ਛੇ ਦੰਦ ਆ ਵੀਰੇ, ਹੋਈ ਜਾਂਦੀ ਹੈ ਛੇ ਦੰਦ ਇਹ ਵੈੜਾ।
ਠੀਕ ਹੈ, ਕੋਈ ਵੀਰ ਇਹ ਨਹੀਂ ਕਹਿ ਸਕਦਾ ਕਿ ਤੀਜਾ ਸੂਆ ਹਨਾ।
ਹਾਂਜੀ,
ਤੇ
ਦੂਜਾ ਤਾਂ ਵੀਰੇ ਦੂਜਾ ਦੱਸਾਂਗੇ, ਤੀਜਾ ਹੋਊ ਆਪਾਂ ਤੀਜਾ ਹੀ ਦੱਸਾਂਗੇ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਪੂਰਾ ਕੰਪੈਕਟ ਹਵਾਨਾ, ਗਿੱਠ ਗਿੱਠ ਦੀ ਬਿੱਥੀ ਤੇ ਥਣ ਪਏ ਹੈਗੇ, ਹਫ਼ਤਾ ਕਰੇਗਾ ਪੈਂਡਿੰਗ। ਇਹਦਾ ਭਾਅ ਕਿੱਥੇ ਕੁ ਜਾ ਜਾਊਗਾ ਜੀ?
ਇਹਦਾ ਵੀਰੇ ਸਾਰੀ ਸਵਾ ਤੋਂ ਸਟਾਰਟਿੰਗ ਆਪਣੇ ਕੋਲੇ, ਫੋਨ ਤੇ ਹੀ ਕਰਾਂਗੇ ਭਾ। ਆਪਣੇ ਕੋਲੇ ਥੋੜੇ ਜਿਹੇ ਬੰਦੇ ਵੇਚਣ ਵਾਲੇ ਵੱਧ ਲਿਆਂਦੇ ਆ।
ਠੀਕ ਹੈ, ਸਵਾ ਤੋਂ ਸਵਾ ਦੋ ਦੇ ਵਿੱਚ ਵਿੱਚ। ਠੀਕ ਹੈ, ਮਾਲਕ ਇੱਕ ਗੈਸ ਦੇ ਦਾ ਆਪਾਂ ਵੀ ਲੱਖ ਤੋਂ ਬਾਹਰ ਆ ਸਾਰੀਆਂ।
ਹਾਂਜੀ, ਲੱਖ ਤੋਂ ਪਲੱਸ ਆ ਵੀਰੇ, ਦੋ ਲੱਖ ਤਾਂ ਹੀ ਆ।
ਠੀਕ ਹੈ, ਜਾਇਜ਼ ਗੱਲ। ਸੋ ਇਹ ਆ ਗਈ ਦੂਜੇ ਨੰਬਰ ਤੇ, ਥਣ ਹਵਾਨਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਚਾਰੇ ਥਣ ਨਿਖੜਵੇਂ ਤੇ ਦੂਜਾ ਸੂਆ ਸੂਣ ਨੂੰ ਅੱਜ ਇਹਦਾ ਇੱਕ ਹਫ਼ਤਾ ਬਾਕੀ ਪਿਆ। ਤੇ ਅੱਗੇ ਵੀ ਤਾਂ ਆਪਾਂ ਤੀਜੇ ਨੰਬਰ ਤੇ ਕਾਲੇ ਰੰਗ ਜਿਹੜੀ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਰੀ ਆ?
ਹਾਂਜੀ, ਇਹ ਵੀ ਦੂਜਾ ਸੂਆ ਵੀਰੇ, ਛੇ ਦੰਦ ਆ ਇਹ ਵੀ, ਛੇ ਦੰਦ ਆ ਵੀਰੇ।
ਦੂਜਾ ਸੂਆ, ਛੇ ਦੰਦ, ਤੇ ਟਾਈਮ ਕਿੰਨਾ ਕੁ ਬਾਕੀ ਰਹਿ ਗਿਆ?
ਟਾਈਮ ਵੀਰੇ ਬਸ ਤਿਆਰੀਆਂ ਚ ਆ, ਸ਼ਾਮ ਤੱਕ ਸੂ ਪੈਣਾ ਇਹਨੇ ਵੈੜਾ।
ਠੀਕ ਹੈ, ਤੇ ਬਣੀ ਬੁਣੀ ਬਹੁਤ ਜ਼ਿਆਦਾ ਹੈ ਹਨਾ।
ਬਣੀ ਵੀਰੇ ਬਥੇਰੀ ਆ, ਇਹ ਤਾਂ ਢਾਲਾ, ਇਹ ਤਾਂ ਸੂੰਦਾ ਤੱਕ ਹੋਰ ਹੀ ਕੁਝ ਬਣ ਜਾਣਾ ਵੀਰੇ।
ਠੀਕ ਹੈ, ਸੋ ਫਿਰ ਇਹਨੂੰ ਕਹਿੰਦੇ ਆ ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਰਗੇ। ਸੋ ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ, ਸੋ ਹਵਾਨਾ ਦੇਖੋ ਇਹਦਾ ਕਿਆ ਬਾਤ ਆ, ਫਿੱਟ ਫਾਟ ਲੇਵਾ ਜਮਾ।
ਐਵੇਂ
ਤੇ ਇਹਦੇ ਆਪਾਂ ਕੀ ਗੈਸ ਲਾ ਸਕਦੇ ਆ ਦੁੱਧ ਵਾਲਾ?
ਦੁੱਧ ਵੀਰੇ ਇਹਦਾ ਚੌਂਤੀ ਕਿਲੋ ਪਹਿਲਾਂ ਦਾ ਰਿਕਾਰਡ ਆ।
ਚੌਂਤੀ ਕਿਲੋ।
ਬੰਦਾ ਪੈਂਤੀ ਮੰਨ ਕੇ ਲਿਆ ਵੇ, ਪਰ ਵੱਛੀ ਨੇ ਦੁੱਧ ਵੱਧ ਪਾਉਣਾ।
ਵੀ ਜੇਕਰ ਕੇਅਰ ਵਾਲਾ ਹੋਇਆ ਤਾਂ ਚਾਲੀ ਨੂੰ ਟੱਚ ਕਰ ਸਕਦੀ ਆ।
ਕੇਅਰ ਆ ਵੀਰੇ, ਬਾਕੀ ਸਮੀਆਂ ਸੁਮੀਆਂ ਬਹੁਤ ਸੋਹਣੀਆਂ ਵਹਿੜਾਂ।
ਠੀਕ ਹੈ, ਬਾਕੀ ਤੇਰੇ ਪਸ਼ੂ ਦੇਖ ਕੇ ਸਾਰੇ ਚਮਕ ਧਮਕ ਰਾਜੀ ਆ ਮੰਨ ਕੇ ਚੱਲ।
ਸਾਰਾ ਵੀਰੇ ਆਪਣੇ ਕੋਲੇ ਇਹ ਘਰੇਲੂ ਪਸ਼ੂ ਨਹੀਂ ਲੈਂਦੇ, ਸਾਰਾ ਮਾਲ ਫਾਰਮਾਂ ਦਾ।
ਠੀਕ ਹੈ, ਫਾਰਮ ਬਰੀਡ ਵਾਲਾ ਕੰਮ ਆ,
ਘਰੇਲੂ ਵੀ ਉਹ ਲੈਣੀ ਹੈ ਜਿਹੜੀ ਕੋਈ ਚੰਗੀ ਪਲੀ ਹੈ, ਚੰਗੇ ਘਰ ਦੀ ਵਹਿੜ ਆ।
ਜਾਇਜ਼ ਗੱਲ ਆ। ਤੇ ਰੇਟ ਤਾਂ ਫਿਰ ਲੱਖ ਤੋਂ ਪਲੱਸ ਚਲਿਆ ਜਾਂਦਾ,
ਹਾਂਜੀ, ਲੱਖ ਤੋਂ ਪਲੱਸ ਹੀ ਹੁੰਦੀਆਂ ਵੀਰੇ ਆਪਣੇ ਕੋਲੇ, ਸਵਾ ਤੋਂ ਸਟਾਰਟਿੰਗ ਹੁੰਦੀ ਹੈ।
ਪਰ ਇਹ ਨਹੀਂ ਗੱਲ ਵੀ ਜਿਹੜਾ ਮੰਨ ਕੇ ਚੱਲ ਵੀ ਪੈਸੇ ਲਾ ਕੇ ਲਾਂਭੇ ਜੇ ਦਊਗਾ।
ਲਾਂਬੇ ਵਾਲਾ ਕੰਮ ਹੀ ਨਹੀਂ ਵੀਰੇ ਆਪਣੇ ਕੋਲੇ, ਆਨਲਾਈਨ ਬਹੁਤ ਜਾਂਦਾ ਮਾਲ।
ਉਹ ਗੱਲ ਆ ਕਹਿੰਦੇ ਸਸਤਾ ਰਵੇ ਵਾਰ ਵਾਰ, ਮਹਿੰਗਾ ਰਵੇ ਇੱਕ ਵਾਰ, ਇੱਕ ਵਾਰੀ ਮੰਨ ਕੇ ਚੱਲ ਵੀ ਦੁੱਖ ਜਿਹਾ ਲੱਗੂਗਾ
ਹਾਂ, ਕੇਰਾਂ ਲੱਗਣਗੇ ਬਈ, ਮੁੜ ਕੇ ਨਹੀਂ।
ਵੀ ਮੁੜ ਕੇ ਮੰਨ ਕੇ ਚੱਲੋ ਗਾਹਕ ਬਣ ਜਾਂਦਾ ਨਾਲੇ ਆਪਣਾ, ਹਨਾ।
ਹਾਂ,
ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖੋ ਬੈਠ ਦੀ ਜਮਾ ਚਮਕ ਧਮਕ ਪੂਰੀ ਆ, ਇੱਕ ਤਰ੍ਹਾਂ ਦਾ ਮੰਨ ਕੇ ਚਲੋ ਕਿਹੜੇ ਨੂੰ ਸੋਨੇ ਦਿਖਾਈ ਜਾਂਦਾ ਤੁਹਾਨੂੰ। ਫਿਟਨੈਸ ਦੇਖੋ ਹਵਾਨੇ ਦੀ ਤੇ ਬਾਕੀ ਸ਼ਾਈਨਿੰਗ ਸੂਨਿੰਗ ਬਹੁਤ ਆ। ਸਾਈਜ਼, ਬਰੀਡ, ਕੁਆਲਿਟੀ ਸਾਰੀਆਂ ਗੱਲਾਂ 'ਚ ਮੇਨਟੇਨ ਕਰਦੇ। ਸੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ ਜਮਾ, ਸਾਰੀਆਂ ਵੀਰਾਂ ਦੇ ਫਾਰਮ ਦੇ ਵਿੱਚੋਂ ਪਰਚੇਸ ਕਰਿਆ ਹੋਈਆਂ। ਸੋ ਲੈਗ ਸਕੋਰ ਵਗੈਰਾ, ਬਿਊਟੀ ਵਗੈਰਾ ਦੇਖੋ ਬੈਠ ਦੀ ਜਮਾ, ਲਗਭਗ ਤਿਆਰੀ ਦੇ ਵਿੱਚ ਅੱਜ ਸੂਪੇ ਜਾਂ ਕੱਲ ਸੂਪੇ ਸ਼ਾਮ ਤੱਕ ਲਗਭਗ ਸੂਈ ਪੈਣਾ ਨੇ। ਤੇ ਦੁੱਧ ਦੀ ਕਪੈਸਿਟੀ ਇਹਦੀ ਪੈਂਤੀ ਤੋਂ ਬਾਹਰ ਬਾਹਰ ਆ ਜਮਾ। ਤੇ ਕਿਹੜਾ ਸੀਮਨ ਵਗੈਰਾ ਲੱਗਿਆ ਸਾਰਾ ਆਪਾਂ ਦੱਸਾਂਗੇ ਵੀਰੇ,
ਉਹ ਸਾਰਾ ਜਿਹੜਾ ਬੰਦਾ ਲੈਣ ਆਊ ਵੀਰੇ ਸਾਰਾ ਕੁਝ ਦੱਸ ਦਿਆਂਗੇ।
ਠੀਕ ਹੈ। ਸੋ ਬਾਇਓਡਾਟਾ ਪਿਛੋਕੜ ਤੁਹਾਨੂੰ ਸਾਰਾ ਮਿਲੂਗਾ ਇਹਦਾ। ਤੇ ਦੂਸਰਾ ਸੂਆ ਬੈੜ ਸੂ ਰਹੀ ਆ। ਤੇ ਫੇਸ ਬਿਊਟੀ ਵਗੈਰਾ ਦੇਖੋ, ਕੱਦ ਕੁੱਦ ਬਹੁਤ ਜ਼ਿਆਦਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਕਹਿੰਦਾ ਭਾਵ ਜਿਹੜੇ ਵੀਰ ਨੇ ਤੇ ਪੇਮੈਂਟ ਲਾ ਲਈ, ਇਹਦੇ ਬੱਚੇ ਵਗੈਰਾ ਅੱਗੇ ਤੇ ਦੁੱਧ ਦੀ ਪੈਦਾਵਾਰ ਸਾਰੇ ਪਾਸਿਓਂ ਮੰਨ ਕੇ ਚਲੋ ਓਕੇ ਆ ਜਮਾ। ਤੀਜੇ ਨੰਬਰ ਵਾਲੀ ਬੈੜ ਅੱਗੇ ਵੀਰੇ, ਚਾਰ ਨੰਬਰ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ?
ਹਾਂਜੀ, ਇਹ ਵੀ ਦੂਜਾ ਸੂਆ ਵੀਰੇ, ਛੇ ਨਹੀਂ ਇਹ ਪੂਰੇ ਹੋ ਗਈ ਹੈ ਵੀਰੇ, ਇਹ ਜਵਾਨ ਹੋ ਗਈ ਆ, ਮੈਸੀ ਦੀ ਖੁਦ ਆ ਇਹ ਵੀਰੇ, ਤੇ ਇਹ ਪਾਈਪਰ ਤੋਂ ਗੱਭਣ ਆ।
ਛੇ ਦੰਦ ਦਾ, ਇਹ ਜਵਾਨ ਹੋ ਗਈ। ਠੀਕ ਹੈ, ਠੀਕ ਹੈ, ਪੇਪਰ ਤੋਂ ਗੱਭਣਾ। ਅੱਜ ਦਿਨ ਕਿੰਨੇ ਲੈਂਦੀਆਂ ਨੈਟ ਜੀ?
ਹਾਂਜੀ, ਇਹ ਦਿਨ ਵੀਰੇ ਇਹਨੇ ਲੈ ਜਾਣੇ ਖੁੱਲੇ ਪੰਦਰਾਂ ਤੋਂ ਵੀਹ ਦਿਨ।
ਵੀਹ ਦਿਨ।
ਪਹਿਲਣ ਦਾ ਕੱਚੀ ਕੱਚੀ ਹੈ ਵੀਰੇ, ਪਹਿਲੇ ਸੂਏ ਦਾ ਬਿਆਲੀ ਕਿਲੋ ਦਾ ਰਿਕਾਰਡ ਆ।
ਕੱਚੀ ਕੱਚੀ ਹੈ ਗੱਲੀ ਹਨਾ। ਠੀਕ ਹੈ,
ਹਾਂਜੀ, ਇਹ ਤੇ ਉਹ ਵੈੜ ਇੱਕੋ ਫਾਰਮ ਚੋਂ ਆਈ,
ਕਹਿੰਦਾ ਭਾ ਪੰਜਾਹ ਦੇ ਨੇੜੇ ਜੇ ਜਾ ਸਕਦੀ ਆ,
ਪੰਤਾਲੀ ਮੰਨ ਕੇ ਚੱਲੇ ਵੀਰੇ ਕੋਈ।
ਜਾਇਜ਼ ਗੱਲ ਆ। ਤੇ ਸੀਮਨ ਜਿਹੜਾ ਲੱਗਿਆ ਦੱਸਾਂਗੇ, ਪੇਪਰ ਦਾ ਮੈਸੀ ਦੀ ਖੋਦਾ ਤੋਰੀ ਵਾਰ ਨੂੰ।
ਹਾਂਜੀ, ਉਹ ਪਾਈਪਰ ਦਾ ਲੱਗਿਆ ਹੋਇਆ ਵੀਰੇ ਇਹਦੇ, ਮੈਸੀ ਦੀ ਖੁਦ ਆ। ਹਾਂਜੀ
ਸੋ ਵੀਰੇ ਚੌਥੇ ਨੰਬਰ ਤੇ ਜਿਹੜੇ ਆਪਾਂ ਬੈੜ ਦੇਖਦੇ ਪਏ ਪਿਓਰ ਐਚ ਐਫ ਬਰੀਡ ਦੀ, ਦੂਜਾ ਸੂਆ ਸੂਰੀ ਹੈ, ਚੌਦਾਂ ਪੰਦਰਾਂ ਦਿਨ ਪੈਂਡਿੰਗ ਪਿਆ, ਚਾਲੀ ਕਿਲੋ ਦੇ ਆਸ-ਪਾਸ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ। ਇਹ ਸਰ ਪੰਤਾਲੀ ਕਿਲੋ ਮੰਨ ਕੇ ਆਪਾਂ ਇਹਦੋਂ ਦੁੱਧ ਲੈ ਸਕਦੇ ਹਾਂ। ਸੂਣ ਦੇ ਵਿੱਚ ਪੰਦਰਾਂ ਦਿਨ ਬਾਕੀ, ਪੈਪਰ ਦਾ ਅੱਗੇ ਲੱਗਿਆ ਹੋਇਆ ਸੀਮਨ ਇਹਦੇ।
ਹਾਂਜੀ, ਫਾਰਮ ਦੀ ਵੀਰੇ, ਫਾਰਮ ਦੀ।
ਇਹ ਵੀ ਫਾਰਮ ਜੀ ਪਰਚੇਸ ਆ। ਠੀਕ ਹੈ, ਸਾਰੇ ਮੰਨ ਕੇ ਚੱਲ ਫਿਰ ਟੌਪ ਕਲਾਸ ਕਹਿੰਦੇ ਭਾਵੇਂ ਜਿਹੜੀਆਂ ਆਪਾਂ ਚਾਰ ਵਹਿੜਾਂ ਖਰੀਦੀਆਂ ਲਗਭਗ ਫਿਰ ਤੀਹ ਪੈਂਤੀ ਵਹਿੜਾਂ ਦੇਖ ਕੇ ਉਹਨਾਂ ਦੀ ਸਿਲੈਕਸ਼ਨ ਕਰੀ ਆਪਣੀ।
ਹਾਂਜੀ, ਜਿਹੜੀ ਕੋਈ ਵੀਰੇ ਬੰਦਾ ਆਪਾਂ ਨੂੰ ਵਧੀਆ ਲੱਗਦੀ ਆਪਾਂ ਉਹ ਲੈਣੀ ਆ, ਇਹ ਨਹੀਂ ਕੋਈ ਜਾਲਾ ਆਖੂ ਵੀ ਸਾਰਾ ਲੋਟ ਇਕੱਠਾ ਦੇਣਾ, ਆਪਣੇ ਫਿੱਟ ਲੱਗੀ ਉਹ ਲੈਣੀ ਆ, ਨਹੀਂ ਆਪਾਂ ਲੈਣੀ ਨਹੀਂ।
ਇਹ ਨਹੀਂ ਗੱਲ ਵੀ ਇਕੱਲਾ ਵੀ ਵਪਾਰ ਹੀ ਕਰਨਾ। ਠੀਕ ਹੈ, ਫਿਰ
ਜਦੋਂ ਮਰਜ਼ੀ ਆ ਕੇ ਬੰਦਾ ਵੇਲੇ ਵੜਾ, ਆਪਣੇ ਕੋਲ ਇਹੋ ਜਿਹੀ ਹੋਣੀ ਆ, ਸਿਲੈਕਟਡ ਹੀ ਹੁੰਦੇ ਆਪਣੇ ਕੋਲੇ।
ਸਿਲੈਕਟਡ ਹੀ ਹੁੰਦੇ ਜਮਾਂ। ਬਸ ਵੀ ਪੈਂਤੀ ਚਾਲੀ ਤੋਂ ਛਾਂਟ ਕੇ ਲਿਆਂਦੀਆਂ, ਇਹਨਾਂ ਵਿੱਚੋਂ ਵੀ ਛਾਂਟ ਕੇ ਜਿਹੜੀ ਚੰਗੀ ਲੱਗਦੀ ਬੰਦਾ ਲੈ ਜੇ ਆ ਕੇ।
ਹਾਂਜੀ,
ਠੀਕ ਹੈ, ਤੇ ਰੇਟ ਸਵਾ ਲੱਖ ਤੋਂ ਲੈ ਕੇ ਆਪਣੇ ਸਵਾ
ਇਹ ਨਹੀਂ ਵੀ ਆਪਾਂ ਇਕੱਠੀਆਂ ਦੇਣੀਆਂ, ਜਿਹੜੀ ਫਿੱਟ ਲੱਗਦੀ ਆ ਮਨ ਵਾਲਾ ਲੈ ਜੇ ਕੋਈ ਵੀ।
ਜੇ ਇਹ ਨਹੀਂ ਗੱਲ ਵੀ ਜੋੜਾ ਦੇਵਾਂਗੇ ਉਹ ਦੇਵਾਂਗੇ।
ਹਾਂਜੀ, ਕਈ ਵਾਰੀ ਆਪਣੇ ਇਕੱਠੀਆਂ ਲਈਆਂ ਹੁੰਦੀਆਂ ਵੀ ਇਕੱਠੀਆਂ ਦੇਵਾਂਗੇ, ਜਿਹੜੀ ਫਿੱਟ ਲੱਗਦੀ ਆ ਕੋਈ ਲੈ ਜੇ।
ਠੀਕ ਹੈ, ਜਾਇਜ਼ ਗੱਲ ਆ ਜਮਾ। ਤੇ ਨੰਬਰ ਐਡਰੈਸ ਦੁਬਾਰੇ ਬੋਲ ਜੀ ਆਪਣਾ।
ਨੰਬਰ ਪਿੰਡ ਰਾਊ ਵਾਲਾ ਵੀਰੇ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ, ਪਚਾਨਵੇਂ ਜ਼ੀਰੋ ਤੇਰਾਂ ਚੁਰਾਸੀ ਚਾਰ ਅਠਵੰਜਾ।
ਠੀਕ ਹੈ, ਨੇੜੇ ਆ ਗਿਆ ਆਪਣੇ ਬਾਜਾਖਾਨਾ।
ਹਾਂਜੀ।
ਸੋ ਜਦ ਮਰਜ਼ੀ ਪਹੁੰਚੋ ਵੀਰਾਂ ਕੋਲੇ, ਪੰਜ ਪੰਜ ਛੇ ਛੇ ਬਹਿੜਾ ਐਚ ਐਫ ਦੀਆਂ ਹੁੰਦੀਆਂ ਹੈਗੀਆਂ। ਚਾਰ ਨਗ ਆਪਾਂ ਕੈਮਰੇ ਸਾਹਮਣੇ ਵਿਦ ਡਿਟੇਲਸ ਨੂੰ ਦਿਖਾ ਚੁੱਕੇ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।